4 ਲੱਖ ਦਾ ਬਿਆਨਨਾ ਕਰਾਉਣ ਤੋਂ ਬਾਅਦ ਵੀ ਨਹੀਂ ਮਿਲੀ ਪ੍ਰਾਪਰਟੀ ਇਨਸਾਫ ਲੈਣ ਲਈ ਹੁਣ ਦਰਦਰ ਦੀਆਂ ਠੋਕੜਾਂ ਖਾ ਰਿਹਾ ਬੰਦਾ ਪੀੜਤ ਵਿਅਕਤੀ ਨੇ ਭਗਵੰਤ ਮਾਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਲਗਾਈ ਇਨਸਾਫ ਦੀ ਗੁਹਾਰ ਦੂਜੀ ਤੇ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਿਆ ਜੀ ਹਾਂ ਇਹ ਮਾਮਲਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਬਾੜ ਨੰਬਰ 5 ਦਾ ਹੈ ਜਿੱਥੇ ਦੇ ਰਹਿਣ ਵਾਲੇ ਸਤਨਾਮ ਸਿੰਘ ਦੇ ਨਾਲ ਧੋਖਾ ਧੜੀ ਹੋ ਗਈ ਅਤੇ ਉਸਨੇ ਮੀਡੀਆ ਦੇ ਸਾਹਮਣੇ ਆਪਣੀ ਹੱਡ ਬੀਤੀ ਦੱਸਦੇ ਹੋਏ ਸਾਰਾ ਕੁਝ ਬਿਆਨ ਕੀਤਾ ਕਿ ਕਿਵੇਂ 40 ਲੱਖ ਦਾ ਬਿਆਨਾ ਕਰਵਾਉਣ ਤੋਂ ਬਾਅਦ ਵੀ ਉਸ ਨੂੰ ਪ੍ਰਾਪਰਟੀ ਨਹੀਂ ਮਿਲੀ ਤੇ ਹੁਣ ਉਹ ਦਰਦ ਦਰਦੀਆਂ ਠੋਕਰਾ ਖਾ ਰਿਹਾ ਹੈ ਉਦੋਂ ਦੂਜੇ ਪਾਸੇ ਦੂਜੀ ਧਿਰ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਆ ਫਿਰ ਤੁਹਾਨੂੰ ਸਿੱਧਾ ਲੈ ਚਲਦੇ ਹਾਂ ਉਹਨਾਂ ਦੇ ਵੱਲ ਤੇ ਜਾਣਦੇ ਆ ਦੋਵਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ। ਜੀ ਨਾ ਬਾਈ ਜੀ ਦਾ ਨਾਮ ਸਤਨਾਥ ਸਿੰਘ ਭੁੱਲਰ ਵਾਰਡ ਨੰਬਰ 5 ਜੀ। ਕਿਹੜਾ ਪਿੰਡ? ਫੱਟੀ ਸ਼ਹਿਰ ਦੇ ਰਹਿਣ ਵਾਲਾ ਵਾਰਡ ਨੰਬਰ 5। ਕੀ ਮਸਲਾ ਕੀ ਹੈ ਜੀ ਇਹ ਰਜਿਸਟਰੀਆਂ ਦੇ ਇੰਤਕਾਲ ਵਿਖਾਉਂਦੇ ਨੇ। ਸਰਦਾਰ ਜੀ ਮੇਰਾ ਮਸਲਾ ਇਹ ਆ ਵੀ ਮੈਂ ਪ੍ਰਾਪਰਟੀ ਖਰੀਦੀ ਹੈ ਹਸਤਾਲ ਸੀਗਾ 6 ਕੋ। ਕਿ ਇਹ ਉਹਨ ਦਾ ਪਰ ਲਿਆ ਇਹ ਆਪਣਾ ਖਰੀਦਾ ਹੈ 40 ਲੱਖ ਰੁਪਇਆ ਬਿਆਨਾ ਦਿੱਤਾ ਹੈ ਕਦੋਂ ਲਿਆ ਇਹ ਇਹ 2016 ਦੇ 7ਵੇਂ ਮਹੀਨੇ ਕਿੰਨੇ ਚ ਖਰੀਦਿਆ ਸੀ ਇਹ ਆਪਾਂ ਇੱਕ ਵਿੱਚ 1 ਕਰੋੜ 20 ਲੱਖ ਦਾ ਠੀਕ ਹੈ ਜੀ 40 ਲੱਖ ਬਿਆਨਾ ਦਿੱਤਾ ਹੈ ਸ਼ਖਦੇਵ ਸਿੰਘ ਨੂੰ ਉਹ ਦੋ ਮਹੀਨੇ ਬਾਅਦ ਇਹਨਾਂ ਜੀ ਸਟੀਲ ਸ਼ਖਦੇਵ ਸਿੰਘ ਤੋਂ ਕਰਾ ਲਈ ਬਿਲਡਿੰਗ ਉਸਨ ਦੇ ਮੁੰਡੇ ਨੇ ਮਤਲਬ ਕਿਮਾਰ ਬਾਬੂ ਬਿਆਨ ਤੁਹਾਨੂੰ ਕੀਤਾ ਤੇ ਰਜਿਸਟਰੀ ਕਿਤੇ ਹੋਰ ਕਰਤੀ ਰਜਿਸਟਰੀ ਹੋਰ ਕਿਤੇ ਪਾਰਟੀ ਨੂੰ ਕਰਤੀ 2 ਮਹੀਨਾ ਬਾਅਦ ਕਿਹੜੀ ਪਾਰਟੀ ਨੂੰ ਕੀਤੀ ਪਰਮੇਂਦਰ ਸਿੰਘ ਬੱਬੂ ਤੇ ਵਿਕਮਾਰ ਗੋਲਡੀ ਕਿੰਨੇ ਚਿਰ ਬਾਅਦ ਕੀਤੀ ਹੈ 2 ਮਹੀਨਾ ਬਾਅਦ 2 ਮਹੀਨੇ ਲਗ ਇੱਕ ਵਾਰ ਪਾਸ ਉਸ ਤੋਂ ਬਾਅਦ ਕਾਰਵਾਈ ਨਹੀਂ ਕੀਤੀ ਤੁਸੀਂ ਉਸ ਤੋਂ ਬਾਅਦ ਮੈਂ ਕਾਰਵਾਈ ਕੀਤੀ ਮੈਨੂੰ ਪਤਾ ਲੱਗਾ ਮੈਂ ਦੇਰ ਲੈ ਲਿਆ ਤੇ ਇਹ ਮੇਰਾ ਚੱਲਦਾ ਰਿਹਾ 2018 ਤੱਕ ਬਿਲਡਿੰਗ ਬੰਦ ਰਹੀ ਸਾਰੀ ਜੋ ਉਸ ਮਾਲ ਲਾਗੇ ਲੱਗੇ ਸਟੇ ਹੋਏ ਤੋਂ ਜਾ ਕੇ ਜੋ ਵੀ ਸਮਾਨ ਜਿੰਨਾ ਬਿਲਡਿੰਗ ਦੇ ਵਿੱਚ ਮੈਡੀਕਲ ਸਾਰਾ ਕੁਝ ਕੱਢ ਕੇ ਲੈ ਗਏ। ਸਾਡਕਲ ਜਾ ਕੇ ਬਾਅਦ ਚ ਇਹਨਾਂ ਮੇਰੇ ਨਾਲ 18 ਚ ਰਜਿਨਾਵਾ ਕਰ ਲਿਆ ਪੰਚਾਇਤੀ ਬੈਠ ਕੇ ਕੋਰਟ ਦੇ ਵਿੱਚ। ਕਿਹੜੇ ਕਿਹੜੇ ਬੰਦੇ ਨੇ ਕੀਤਾ ਇਹ ਰਜਿਨਾਵਾ? ਰਵਿੰਦਰ ਸਿੰਘ ਨੇ ਤੇ ویک कुमार ਨੇ। ਠੀਕ ਹੈ। ਇਹ ਪੰਚਾਇਤੀ ਕੀਤਾ ਫਿਰ ਕੋਰਟ ਦੇ ਵਿੱਚ ਇਹਨਾਂ ਬਿਆਨ ਦਿੱਤੇ। ਕੀ ਦਿੱਤਾ ਹੈ ਬਿਆਨ ਜੀ? ਬਿਆਨ ਦਿੱਤਾ ਵੀ ਤੇ ਜੇ ਸਹੀ ਪ੍ਰਾਪਰਟੀ ਜਿਹੜੀ ਅਸੀਂ ਇਹਨੂੰ ਦਵਾਵਾਂਗੇ ਦੋ ਹਿੱਸੇ ਸਾਡੇ ਜਿਸ ਤਰੀਕ ਕਰਵਾ ਕੇ ਇੰਤਕਾਲ ਕਰਵਾ ਕੇ ਦਵਾਵਾਂਗੇ। अच्छा ਜੀ ਜਿਹਦਾ ਨਿਆਣਾ ਆਇਆ ਸੀ ਉਹ ਉਹਨੂੰ ਵੀ ਵਿੱਚ ਆਪਦੇ ਭਰੋਸੇ ਲੈ ਕੇ ਤਾਂ ਹਾਂਜੀ ਉਹਨੂੰ ਤਾਂ ਬਾਹਰ ਹੀ ਕਰ ਤਾਣਾ ਇਹਨੇ ਮੁੜ ਕੇ ਉਹਨੂੰ ਕੇਸ ਤੋਦੇ ਤੇ ਵੀ ਅਜੇ ਲੱਗਾ ਨਾਲ ਹੀ ਠੀਕ ਤੇ ਹੁਣ ਕੀ ਮੰਗ ਕੀ ਕਰਦੇ ਜੀ ਮੰਗ ਮੈਂ ਪ੍ਰਸ਼ਾਸਨ ਤੋਂ ਕਰਦਾ ਮੈਂ ਬਹੁਤ ਥੱਕੇ ਥੋੜੇ ਖਾ ਚੁੱਕਾ ਮੇਰੀ ਕੋਈ ਸੁਣਾਈ ਨਹੀਂ ਹੋਈ ਮੈਂ ਬਹੁਤ ਜ਼ਿਆਦਾ ਦੁਖੀ ਹੋ ਚੁੱਕਾ ਮੈਂ ਬੜੇ ਜਿਆਦਾ ਚਿੱਠੀਆਂ ਪਾਈਆਂ ਡੀਜੀਪੀ ਨੂੰ ਮੁੱਖ ਮੰਤਰੀ ਨੂੰ ਜੀ ਮੈਨੂੰ ਸਾਬ ਨੂੰ ਸਾਰਿਆਂ ਨੂੰ ਭਗਵੰਤ ਮਾਨਤੋਂ ਮੈਂ ਮੰਗ ਕਰਦਾ ਮੈਨੂੰ ਸਾਫ਼ ਮਿਲਣਾ ਚਾਹੀਦਾ ਮੇਰੇ ਨਾਲ ਬਹੁਤ ੱੱਕਾ ਹੋਇਆ ਪਿਆ ਹੁਣ ਸਟੇ ਹੋਇਆ ਹਾਈ ਕੋਰਟ ਦਾ ਸਟੇ ਹੋਏ ਤੋਂ ਵੀ ਲੈਂਟਰ ਪੈ ਗਿਆ ਜੀ ਇਹ ਨਹੀਂ ਰੁਕੇ ੱੱਕੇ ਛਾਈ ਕਰਨਦੇ ਹੁਣ ਤੋਂ ਧਮਕੀਆਂ ਦੇ ਦਿੰਦੇ ਜੇ ਦਰਖਾਸਤਾਂ ਦਿੱਤੀਆਂ ਤਾਂ ਕੋਸ ਦਿੱਤਾ ਤੇ ਅਸੀਂ ਤੇਰਾ ਵੇਖਾਂਗੇ ਤੈਨੂੰ ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦਿੰਦੇ ਆ ਜੀ ਮੇਰਨਾ ਬਹੁਤ ਤਕਾਉਣ ਦੇ ਆਪਣੀਆਂ ਸਰਕਾਰ ਦੇ ਰਹੀਆਂ ਮੈਂ ਬੇਨਤੀ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਭਗਵੰਤ ਮਾਨ ਸਾਹਿਬ ਜੀ ਮੈਂ ਬੇਨਤੀ ਕਰਦਾ ਵੀ ਤੇਰੀ ਸਰਕਾਰ ਆ ਤੂੰ ਇਨਸਾਫ ਦਵਾ ਮੈਨੂੰ ਕਾ ਕੋਡ ਦੇ ਆਰਡਰਾਂ ਦਾ ਸਟੇ ਹੋਏ ਤੋਂ ਵੀ ਲੈਂਟਰ ਪਾ ਕੇ ਕੰਮ ਅਜੇ ਵੀ ਕੰਮ ਚੱਲਣ ਡਿਆ ਜੀ ਮੌਕੇ ਦੇ ਆਣ ਕੇ ਵੇਖ ਲਓ ਭਾ ਅਫਸਰ ਨੂੰ ਬਹੁਤ ਵਾਰ ਕਹਿ ਚੁੱਕਾ ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ ਕਿੰਨਾ ਪੈਸੇ ਵਾਪਸ ਦਿੰਦੇ ਨਾ ਪਰੋਫੀ ਨਾ ਸਰ ਪੈਸੇ ਨਾ ਕੁਝ ਮੈਨੂੰ ਕੋਈ ਐਗਰੀਮੈਂਟ ਫਾਰਮ ਵੀ ਮੈਨੂੰ ਕਿੱਥੇ ਪੇਮੈਂਟ ਦਿੱਤੀ ਕੀ ਰਾਈਨਵਾ ਕੀਤਾ ਮੈਂ ਤੇ ਡਾਕੂਮੈਂਟ ਸਾਰੇ オリジナル ਨੇ ਤੁਹਾਡੇ ਕੋਲ オリジナル ਹੈ ਜੀ ਸਾਰੇ ਤੇ ਉਸਦੇ ਬਾਅਦ ਵਜੂਰੀ ਸੁਣਾਈ ਨਹੀਂ ਹੁੰਦੀ ਨਹੀਂ ਕੋਈ ਸੁਣਾਈ ਨਹੀਂ ਹੋਈ ਮੈਂ ਤਾਂ ਚਿੱਠੀਆਂ ਪਾ ਪਾ ਕੇ ਵੀ ਹਾਰ ਹੋ ਚੁੱਕਾ ਮੇਰਾ ਕੋਈ ਸੁਣਾਈ ਨਹੀਂ ਹੁਣ ਚਿੱਠੀਆਂ ਪਾਈਆਂ ਨੂੰ 9ਵੇਂ ਮਹੀਨੇ 7 ਤਰੀਕ ਦੀਆਂ ਪਾਈਆਂ ਹਜੇ ਤੱਕ ਕੋਈ ਜਵਾਬ ਨਹੀਂ ਮਿਲਿਆ ਫਿਰ ਜਿੱਦ ਮੈਂ ਲੈਟਰ ਰੋਕਣ ਗਿਆ ਉਹਦੋਂ ਲੈਟਰ ਪੈਂਡ ਹੈ ਮੈਂ ਰੋਕਣ ਵਾਸਤੇ ਪ੍ਰਸ਼ਾਸਨ ਨੂੰ ਕਿਹਾ 112 ਤੇ ਕਾਲ ਕੀਤੀ 112 ਵਾਲੇ ਆਏ ਉਹ 2 ਮਿੰਟ ਅੱਧਾ ਘੰਟਾ ਰੁਕਿਆ ਉਸ ਤੋਂ ਬਾਅਦ 2 ਘੰਟੇ ਬਾਅਦ ਇਹਨਾਂ ਲੈਟਰ ਪਾਤਾ ਜੀ ਹਸਪਤਾਲ ਦੇ ਉੱਤੇ ਸਾਰੇ ਕੀ ਆ ਤੁਹਾਡੀ ਜੀ ਸਰ ਮੈਂ ਤਾਂ ਇਹ ਮੰਗ ਕਰਦਾ ਵੀ ਜਿਹੜਾ ਕੰਮ ਚੱਲਦਾ ਪਿਆ ਕੰਮ ਬੰਦ ਕਰਾਇਆ ਜਾਵੇ ਤੇ ਇਹਦੇ ਤੇ ਨੋਟਿਸ ਲਾ ਕੇ ਹਸਪਤਾਲ ਨੂੰ ਬੰਦ ਕਰਵਾਇਆ ਜਾਵੇ ਇਹਨੂੰ ਮੈਂ ਤਾਦ ਮੰਗ ਕਰਦਾ ਪ੍ਰਸ਼ਾਸਨ ਤੋਂ ਪੰਜਾਬ ਕੌਂਸਲ ਤੋਂ ਸਾਰਿਆਂ ਤੋਂ ਮੈਂ ਬੇਨਤੀ ਕਰਕੇ ਕਹਿੰਦਾ ਵੀ ਮੇਰਾ ਜਿਹੜਾ ਹੱਕ ਆ ਮੈਨੂੰ ਦਵਾਇਆ ਜਾਵੇ ਤੇ ਬਿਲਕੁਲ ਹਸਪਤਾਲ ਸੀਲ ਕੀਤਾ ਜਾਵੇ ਨਹੀਂ ਖੁੱਲਣਾ ਚਾਹੀਦਾ ਕੰਮ ਜਿਹੜਾ ਬੰਦ ਕਰਵਾ ਦਿਓ ਬੇਨਤੀ ਹੈ ਮੇਰੀ ਬਾਰ ਬਾਰ ਕਿਹਾ ਭਾਈ ਆਪਣੇ ਵੀ ਖਮਾ ਅੱਛਾ ਭਾਈ ਇੱਕ ਸਤਨਾਮ ਸਿੰਘ ਵਿਅਕਤੀ ਉਹਨਾਂ ਤੁਹਾਡੇ ਦੇ ਦੋਸ਼ ਲਾਏ ਨੇ ਕਿ ਉਹਨਾਂ ਦੀ ਜ਼ਮੀਨ ਤੇ ਵਿੱਚ ਜੇ ਜਿਹੜੀ ਉਹਨਾਂ ਨੇ 40 ਲੱਖ ਰੁਪਏ ਦਾ ਬਿਆਨਾ ਕਰਵਾਇਆ ਸੀ ਉਹਨਾਂ ਤੋਂ ਤੁਸੀਂ ਪਹਿਲਾਂ ਦਾ ਰਜਿਸਟਰੀ ਕਰਵਾ ਲਈ ਬਿਆਨਾ ਉਹਨਾਂ ਨੂੰ ਕਰਤਾ ਰਜਿਸਟਰੀ ਤੁਹਾਨੂੰ ਹੋ ਗਈ ਜਿਸ ਤੋਂ ਬਾਅਦ ਤੁਹਾਡਾ ਉਹਨਾਂ ਦੇ ਨਾਲ ਫੈਸਲਾ ਹੋਇਆ ਸੀ ਕਿ ਜਾਂ ਤਾਂ ਤਾਂ ਅਸੀਂ ਜ਼ਮੀਨ ਦਵਾਂਗੇ ਤੇ ਜਾਂ 40 ਲੱਖ ਰੁਪਏ ਵਾਪਸ ਦਵਾਂਗੇ ਨਾ ਤਾਂ ਉਹ ਕਹਿੰਦੇ ਕਿ ਜ਼ਮੀਨ ਹੀ ਦਿੱਤੀ ਆ ਤੇ ਨਾ ਹੀ ਪੈਸਾ ਕੋਈ ਵਾਪਸ ਦਿੱਤਾ ਤੇ ਹੁਣ ਅੱਗੇ ਧੱਕੇ ਨਾਲ ਜ਼ਮੀਨ ਵੇਚ ਦਿੱਤੀ ਗਈ ਹੈ ਕੀ ਮਾਮਲਾ ਕੀ ਹੈ ਜੀ ਸਰ ਪਹਿਲੀ ਗੱਲ ਤੇ ਇਹ ਆ ਵੀ ਉਹ ਜ਼ਮੀਨ ਦਾ ਕੋਈ ਮਾਲਕ ਨਹੀਂਗਾ ਨਾ ਸਾਡਾ ਉਹਦੇ ਨਾਲ ਕੋਈ ਚੱਕਰ ਆ। ਅਸੀਂ ਤੇ ਜਿਹੜੀ ਜਗ੍ਹਾ ਦੇ ਉਹ ਗੱਲ ਕਰਦਾ ਵੋ ਸੁਖਦੇਵ ਸਿੰਘ ਤੋਂ ਲਈ ਸੀ। ਉਹਦੇ ਪਰ ਰਜਿਸਟਰੀ ਕਰਾਈ ਸੀ। ਇਹਦਾ ਉਹਦੇ ਨਾਲ ਕੋਈ ਚੱਕਰ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ ਉਹਦੇ ਨਾਲ ਕੋਈ ਐਡਾ ਚੱਕਰ ਹੈਗਾ। ਦੂਜੀ ਗੱਲ ਉਹ ਵੀ ਜਿਹੜਾ ਰਾਈਨਾਵਾ ਹੋਇਆ ਉਹਦੇ ਹੀ ਇਹਨੂੰ ਜਿਹੜਾ ਕੋਈ ਹੋਇਆ ਸੀ ਉਹਦੇ ਹੀ ਇਹਨੂੰ ਪੈਸੇ ਦੇ ਦਿੱਤੇ ਹੋਇਆ। ਕੋਰਟ ਦੇ ਵਿੱਚ ਫੈਸਲਾ ਹੋ ਗਿਆ ਵਾ। ਕੋਰਟ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਵਾ। ਤੇ ਜਿਹੜੀ ਜਗ੍ਹਾ ਦੀ ਗੱਲ ਕਰਦਾ ਉਹ ਅਸੀਂ 5 ਸਾਲ ਪਹਿਲਾਂ ਦੀ ਗੱਲ ਆ 5 ਸਾਲ ਪਹਿਲਾਂ ਉਹ ਜਗ੍ਹਾ ਵੇਚ ਦਿੱਤੀ ਹੈ ਦੀ ਸਹਿਮਤੀ ਨਾਲ ਵੇਚੀ। ਇਨੂੰ ਹੀ ਪੈਸੇ ਦੇ ਦਿੱਤੇ ਹੋਏ ਉਹ ਅੰਦੇ ਕਿ ਜੇ ਪੈਸਾ ਕੋਈ ਦਿੱਤਾ ਤਾਂ ਉਹਦੀ ਲਿਖਤ ਸਾਨੂੰ ਸਰਕਾਰੀ ਵਿਖਾ ਦੇਣੀ ਨਹੀਂ ਉਹ ਤਾਂ ਕੋਰਟ ਦੇ ਵਿੱਚ ਹੀ ਫੈਸਲਾ ਕੋਰਟ ਦੇ ਵਿੱਚ ਹੀ ਲਿਖਤ ਲੱਗੀ ਹੋਈ ਹੈ ਕੋਰਟ ਦੇ ਵਿੱਚ ਤੇ ਜਿਹੜਾ ਹੁਣ ਅੱਗੇ ਜਿਹੜੀ ਤੁਹਾਡੇ ਲੋਕਾਂ ਵਿੱਚ ਹੀ ਗਈ ਉਹ ਕਬਜ਼ਾ ਜਿਹੜਾ ਹੋੰਦਿਆ ਹੁਣ ਉਹ ਧੱਕੇ ਨਾਲ ਹੋ ਰਿਹਾ ਕਿ ਮੈਂ ਮੰਨ ਕੇ ਇਹਨੂੰ ਉਹ ਤਾਂ 5 ਸਾਲ ਹੋ ਗਏ ਜੀ ਉਸ ਗੱਲ ਨੂੰ ਜਗਾ ਵੇਚੀ ਨੂੰ ਉਹਦੇ 5 ਸਾਲ ਹੋ ਗਏ ਕਬਜ਼ਾ ਉਹਨਾਂ ਦਾ ਵਾ ਤੁਹਾਡਾ ਕੀ ਕਹਿਣਾ ਕਿ ਜਿਹੜੇ ਦੋਸ਼ ਹੈ ਗਲਤ ਨੇ ਜੀ ਬਿਲਕੁਲ ਗਲਤ ਹੈ ਜੀ ਇਹ ਤੇ ਦੂਜੀ ਪਾਰਟੀ ਨਾਲ ਰਲਿਆ ਆਇਆ ਵਾ ਰਲ ਕੇ ਤੇ ਸਾਡੇ ਤੇ ਨਜਾਇਜ਼ ਹਰਾਸਮੈਂਟ ਕਰਦਾ ਝੂਠੀਆਂ ਵੀਡੀਓ ਪ